ਚਮਕੌਰ ਸਾਹਿਬ ਦੀ ਜੰਗ ਦਾ।
ਹੂੰ ਹੂੰ
ਉਹ ਲਿਖਦੇ ਨੇ, ਅੱਜ ਵੀ ਜਦੋਂ ਤੁਸੀਂ ਉੱਥੇ ਜਾਓਗੇ, ਉੱਥੋਂ ਦੇ ਗੇਟ ਦੇ ਉੱਤੇ ਅੱਖਰਾਂ ਦੇ ਵਿੱਚ ਤੁਹਾਨੂੰ ਇਹ ਬੋਲ ਲਿਖੇ ਮਿਲਣਗੇ।
ਹੂੰ ਹੂੰ
ਉਹ ਕਹਿੰਦੇ ਨੇ, ਬਸ ਏਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲੀਏ, ਬਾਪ ਨੇ ਬੱਚੇ ਕਟਾਏ ਜਹਾਂ ਖੁਦਾ ਕੇ ਲੀਏ।
ਹੂੰ ਜੀ।
ਵੀ ਜੇ ਤੁਸੀਂ ਹਿੰਦੁਸਤਾਨ ਦੀ ਧਰਤੀ ਤੇ ਜਾਓ ਤੇ ਕੋਈ ਤੀਰਥ ਦੀ ਭਾਲ ਚੋਂ, ਤੀਰਥ ਦਾ ਮਤਲਬ ਇਹ ਹੁੰਦਾ ਸੀ ਜੀ ਵੀ ਤੁਹਾਡੀ ਰੱਬੀ ਇੰਟੈਂਸ਼ਨ, ਜਿੱਥੇ ਜਾ ਕੇ ਤੁਹਾਨੂੰ ਲੱਗਦਾ ਵੀ ਇੱਥੇ ਸਾਰੀਆਂ ਜਿਹੜੀਆਂ ਰਿਸ਼ਮਾਂ ਨੇ, ਵਾਈਬ੍ਰੇਸ਼ਨਸ ਨੇ, ਉਹ ਰੱਬੀ ਨੇ, ਤੁਸੀਂ ਉੱਥੇ ਜਾ ਕੇ ਸਿਜਦਾ ਕਰਦੇ ਹੋ।
ਹੂੰ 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 ਹਾਂਜੀ।
ਤੇ ਜੋਗੀ ਜੀ ਲਿਖਦੇ ਨੇ ਵੀ ਹਿੰਦੁਸਤਾਨ ਦੇ ਵਿੱਚ ਜੇ ਕੋਈ ਤੁਸੀਂ ਇਹੋ ਜਿਹੀ ਥਾਂ ਲੱਭਣੀ ਹੋਏ ਜਿੱਥੇ ਤੁਸੀਂ ਸਿਜਦਾ ਜਾ ਕੇ ਕਰੋ, ਉਹ ਥਾਂ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਗੜ੍ਹੀ 'ਚ ਖੜੇ ਆਪਣੇ ਬੱਚਿਆਂ ਨੂੰ ਸ਼ਹੀਦ ਹੁੰਦਾ ਤੱਕਦੇ ਨੇ, ਔਰ ਸੱਚੇ ਪਾਤਸ਼ਾਹ ਜੀ ਦਾ ਜਿਗਰਾ ਇੰਨਾ ਵੱਡਾ ਹੈ, ਆਪ ਜੈਕਾਰਾ ਛੱਡਦੇ ਨੇ, ਜਿਵੇਂ ਉਹਨਾਂ ਦੀ ਸ਼ਹਾਦਤ ਹੁੰਦੀ ਆਪ ਜੈਕਾਰਾ ਛੱਡਦੇ ਨੇ, ਹਨਾ।
ਹੂੰ ਹੂੰ ਸ਼ਹੀਦ ਹੁੰਦਾ ਦੇਖਦੇ। ਹੂੰ ਹੂੰ
ਉਸ ਤੋਂ ਬਾਅਦ ਮਹਾਰਾਜ ਫਿਰ ਨਿਰਣਾ ਕਰਦੇ ਨੇ ਵੀ ਹੁਣ ਮੈਂ ਵੀ ਮੈਦਾਨੇ ਜੰਗ 'ਚ ਜਾਣਾ, ਵੀ ਆਪਾਂ ਲੜਦਾ ਲੜਾਈ, ਕਿਉਂਕਿ ਇਹ ਆਰ ਪਾਰ ਦੀ ਹੈ, ਇੱਥੇ ਇਹ ਨਹੀਂ ਹੈਗਾ ਵੀ ਹੁਣ ਕੰਮ ਖਤਮ ਹੋ ਗਿਆ ਨਾ।
ਹੂੰ ਹੂੰ ਜੀ ਬਿਲਕੁਲ। ਹੂੰ
ਉਸ ਰਾਤ, ਉਸ ਦਿਨ ਸਾਹਿਬਜ਼ਾਦਾ ਸਾਹਿਬਾਨ ਜੀ ਦੀ ਸ਼ਹਾਦਤ ਹੋ ਜਾਂਦੀ ਹੈ।